ਬੰਨੀ ਵੀ ਬੜੀ ਸੋਹਣੀ ਲੱਗਦੀ ਹੈ, ਜੱਚ ਰਹੀ ਹੈ ਤੁਹਾਨੂੰ।
ਧੰਨਵਾਦ।
ਤੇ ਪਹਿਲੀ ਵਾਰ ਬਈ ਤੁਸੀਂ ਇਦਾਂ ਦੀ ਫਿਲਮ ਕੀਤੀ ਹੈ ਜਿਹਦੇ ਵਿੱਚ ਤੁਸੀਂ ਪੂਰੀ ਫਿਲਮ ਦੇ ਵਿੱਚ ਕਿਤੇ ਮਤਲਬ ਦਸਤਾਰ ਸਜਾਈ ਹੈ।
ਹਾਂ, ਨਹੀਂ, ਅਸਲ ਜ਼ਿੰਦਗੀ 'ਚ ਵੀ ਮੈਂ ਬੰਨ੍ਹ ਲੈਂਦਾ ਹੁੰਦਾ, ਸਾਡੇ ਬਜ਼ੁਰਗ ਵੀ ਬੰਨ੍ਹ ਲੈਂਦੇ ਸੀ।
ਬਿਲਕੁਲ
ਇਹ ਕਹਾਣੀ ਸੁਣੀ ਸੀ ਐਕਚੁਅਲੀ, ਇਹ ਕਿਰਦਾਰ ਸੁਣਿਆ ਸੀ, ਉਦੋਂ ਮੈਂ ਭਾਵੁਕ ਸੀ। ਮੇਰਾ ਵੱਸ ਨਹੀਂ ਚੱਲਦਾ, ਬਟ ਹਮੇਸ਼ਾ ਕੋਸ਼ਿਸ਼ ਕਰਦਾ ਮੈਂ ਕਿ ਵਧੀਆ ਸਕ੍ਰਿਪਟ ਤੇ ਵਧੀਆ ਕਿਰਦਾਰ ਨਿਭਾਏ ਜਾਣ, ਤੇ ਖਾਸ ਤੌਰ ਤੇ ਸਾਰਿਆਂ ਦੇ ਦਿਲਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰੇ ਰਿਲੇਟ ਕਰ ਸਕਣ ਅਸੀਂ ਕੀ ਕਹਿਣਾ ਚਾਹੁੰਦੇ ਹਾਂ।
ਜੀ।
ਜਦੋਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਇਹ ਸਾਡੇ ਦਿਲ ਦੀ ਰੀਝ ਹੈ ਜੋ ਇਹਨਾਂ ਨੇ ਕਹੀ ਹੈ ਫਿਲਮ।
ਸਤਿ ਸ਼੍ਰੀ ਅਕਾਲ ਹਰੀਸ਼ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਹੁਤ
ਸਭ ਤੋਂ ਪਹਿਲਾਂ ਤਾਂ ਬਾਈ ਬਹੁਤ ਸੋਹਣੇ ਲੱਗ ਰਹੇ ਹੋ ਇਸ ਕਿਰਦਾਰ ਦੇ ਵਿੱਚ, ਹਨਾ?
ਧੰਨਵਾਦ।
ਪੱਗ ਬੰਨੀ ਵੀ ਬੜੀ ਸੋਹਣੀ ਲੱਗਦੀ ਹੈ, ਜੱਚ ਰਹੀ ਹੈ ਤੁਹਾਨੂੰ।
ਧੰਨਵਾਦ।
ਤੇ ਪਹਿਲੀ ਵਾਰ ਬਈ ਤੁਸੀਂ ਇਦਾਂ ਦੀ ਫਿਲਮ ਕੀਤੀ ਹੈ ਜਿਹਦੇ ਵਿੱਚ ਤੁਸੀਂ ਪੂਰੀ ਫਿਲਮ ਦੇ ਵਿੱਚ ਕਿਤੇ ਮਤਲਬ ਦਸਤਾਰ ਸਜਾਈ ਹੈ,
ਹਾਂ, ਨਹੀਂ, ਮੈਂ ਇਸ ਤੋਂ ਪਹਿਲਾਂ ਕੀਤੀ ਹੈ, ਵਾਪਸੀ ਫਿਲਮ ਕੀਤੀ ਹੈ, ਉਹਦੇ 'ਚ ਵੀ ਪੂਰੇ ਪੂਰੇ ਫਿਲਮ 'ਚ ਮੈਂ ਪੱਗ ਬੰਨ੍ਹੀ ਸੀ, ਦਸਤਾਰ ਸਜਾਈ ਸੀ, ਤੇ ਹੋਰ ਵੀ ਕਈ ਫਿਲਮਾਂ ਦੇ ਵਿੱਚ ਮੈਂ ਕਈ ਸੀਕੁਐਂਸਿਸ ਦੇ ਵਿੱਚ ਪੱਗ ਬੰਨ੍ਹੀ ਹੋਈ ਹੈ।
ਜੀ। ਜੀ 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 ਮਤਲਬ ਇਹ
ਅਸਲ ਜ਼ਿੰਦਗੀ 'ਚ ਵੀ ਮੈਂ ਬੰਨ੍ਹ ਲੈਂਦਾ ਹੁੰਦਾ, ਸਾਡੇ ਬਜ਼ੁਰਗ ਵੀ ਬੰਨ੍ਹ ਲੈਂਦੇ ਸੀ, ਬੰਨ੍ਹਦੇ ਹੁੰਦੇ ਸੀ।
ਬਿਲਕੁਲ
ਤਾਂ ਮੈਂ ਮਤਲਬ ਮੈਂ ਇਹ ਤਾਂ ਮੈਂ ਇਸ ਲਈ ਬਲੈਸਡ ਫੀਲ ਕਰਦਾ ਕਿ ਜਦੋਂ ਮੈਨੂੰ ਇਹ ਫੀਡਬੈਕ ਮਿਲਦੀ ਕਿ ਪੱਗ 'ਚ ਸੋਹਣਾ ਲੱਗਦਾ।
ਜੀ, ਬਿਲਕੁਲ। ਨਹੀਂ ਨਹੀਂ ਭਾਈ, ਮਤਲਬ ਹੁੰਦਾ ਨਾ ਕੋਈ ਕੋਈ ਬੰਦਾ ਹੁੰਦਾ ਜਿਹੜਾ ਮਤਲਬ ਕਟਿੰਗ ਦੇ ਵਿੱਚ ਵੀ ਸੋਹਣਾ ਲੱਗ ਰਿਹਾ, ਪੱਗ ਦੇ ਵਿੱਚ ਵੀ ਸੋਹਣਾ, ਨਹੀਂ ਅਦਰਵਾਈਜ਼ ਕਈਆਂ ਨੂੰ ਹੁੰਦਾ ਕਿ ਯਾਰ ਪੱਗ ਜ਼ਿਆਦਾ ਜੱਚਦੀ ਹੈ, ਕਟਿੰਗ ਨਹੀਂ ਜੱਚਦੀ ਹੈ ਨਾ। ਸੋ ਵੱਖੋ ਵੱਖਰਾ ਸਿਸਟਮ ਆ। ਸੋ ਭਾਜੀ ਫਿਲਮ ਦੀ ਗੱਲ ਕਰੀਏ ਤਾਂ ਫਿਲਮ ਰਿਲੀਜ਼ ਹੋ ਚੁੱਕੀ ਹੈ ਨਾ, ਤੁਸੀਂ ਅੱਜ ਦਰਸ਼ਕਾਂ 'ਚ ਬੈਠ ਕੇ ਫਿਲਮ ਦੇਖੀ ਹੈ, ਦਰਸ਼ਕਾਂ ਦੇ ਵੀ ਬੜੇ ਸੋਹਣੇ ਸੋਹਣੇ ਓਪੀਨੀਅਨ ਆਏ ਨੇ। ਤੁਸੀਂ ਕਿੱਦਾਂ ਦੇਖਦੇ ਹੋ ਇੱਕ ਅਜਿਹਾ ਕਿਰਦਾਰ ਤੁਸੀਂ ਕਰਕੇ ਦਿਖਾਇਆ ਜਿਹੜਾ ਕਿਸੇ ਟਾਈਮ ਤੁਸੀਂ ਸਟੇਜ ਦੇ ਉੱਤੇ ਕਰਦੇ ਸੀ, ਅੱਜ ਉਹੀ ਕਿਰਦਾਰ ਤੁਸੀਂ ਸਕਰੀਨ ਦੇ ਉੱਤੇ ਕਰਕੇ ਦਿਖਾਇਆ, ਸੋ ਆਪਣੀ ਫੀਲਿੰਗ ਕਿੱਦਾਂ ਦੀ?
ਹਾਂਜੀ, ਮੇਰੀ ਫੀਲਿੰਗ ਇਹ ਆ, ਜਦੋਂ ਮੈਂ ਇਹ ਕਹਾਣੀ ਸੁਣੀ ਸੀ ਐਕਚੁਅਲੀ, ਇਹ ਕਿਰਦਾਰ ਸੁਣਿਆ ਸੀ, ਉਦੋਂ ਮੈਂ ਭਾਵੁਕ ਸੀ ਤੇ ਮੈਨੂੰ ਇਹ ਸੀਗਾ ਕਿ ਇਸ ਕਿਰਦਾਰ ਨਾਲ ਮੈਂ ਜਸਟਿਸ ਕਰਾਂ।
ਜੀ
ਮੈਂ ਆਪਣੇ ਪੁਰਾਣੇ ਤਜਰਬੇ 'ਚੋਂ ਜੋ ਮੈਂ ਥੀਏਟਰ ਕਰਦੇ ਹੋਏ ਲਿਆ ਸੀ, ਪੂਰੀ ਕੋਸ਼ਿਸ਼ ਕੀਤੀ ਹੈ ਆਪਣੇ ਹੋਸ਼ ਹਵਾਸ ਦੇ ਵਿੱਚ ਕਿ ਇਹਨੂੰ ਕਿੱਦਾਂ ਨਿਭਾਇਆ ਜਾਵੇ, ਤੇ ਅੱਜ ਰਿਸਪੌਂਸ ਅੱਛਾ ਮਿਲ ਰਿਹਾ ਮੈਨੂੰ, ਮੈਂ ਸ਼ੁਕਰਗੁਜ਼ਾਰ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਬਹੁਤ ਵੱਖਰੇ ਤਰ੍ਹਾਂ ਦੀ ਤੁਹਾਡੀ ਲੁੱਕ ਸਾਨੂੰ ਕਲਾਈਮੈਕਸ ਦੇ ਟਾਈਮ 'ਤੇ ਜਾ ਕੇ ਦੇਖਣ ਨੂੰ ਮਿਲਦੀ ਹੈ, ਹਨਾ। ਉਸ ਤੋਂ ਪਹਿਲਾਂ ਸਾਨੂੰ ਇੱਕ ਕਿਰਦਾਰ ਮਿਲਦਾ ਜਿਹੜਾ ਤੁਸੀਂ ਆਪਣੇ ਫਾਦਰ ਦਾ ਕਿਰਦਾਰ ਨਿਭਾ ਰਹੇ ਹੋ ਫਿਲਮ ਦੇ ਵਿੱਚ।
ਹਾਂਜੀ,
ਸੋ ਤਿੰਨ ਤਰ੍ਹਾਂ ਦੇ ਸ਼ੇਡ ਸਾਨੂੰ ਹਰੀਸ਼ ਦੇ ਇੱਕ ਫਿਲਮ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਸੋ ਕੀ ਦੇਖਦੇ ਹਾਂ ਅਸੀਂ ਵੀ ਹਰੀਸ਼ ਹੁਣ ਹੋਰ ਕਿੰਨੇ ਕੁ ਤਰ੍ਹਾਂ ਦੇ ਰੰਗ ਸਾਨੂੰ ਦੇਖਣ ਨੂੰ ਮਿਲਣਗੇ ਅਗਲੀਆਂ ਫਿਲਮਾਂ ਦੇ ਵਿੱਚ?
ਮੈਂ ਸੱਚੀ ਦੱਸਾਂ, ਮੇਰੀ ਹਮੇਸ਼ਾ ਤੋਂ ਵੈਸੇ ਕੋਸ਼ਿਸ਼ ਰਹੀ ਹੈ, ਕਈ ਵਾਰੀ ਮੇਰਾ ਵੱਸ ਨਹੀਂ ਚੱਲਦਾ, ਬਟ ਹਮੇਸ਼ਾ ਕੋਸ਼ਿਸ਼ ਕਰਦਾ ਮੈਂ ਕਿ ਵਧੀਆ ਸਕ੍ਰਿਪਟ ਤੇ ਵਧੀਆ ਕਿਰਦਾਰ ਨਿਭਾਏ ਜਾਣ।
ਜੀ ਬਿਲਕੁਲ
ਇਸ ਹੀ ਚੀਜ਼ ਨੂੰ ਸਾਹਮਣੇ ਰੱਖ ਕੇ ਮੈਂ ਅੱਗੇ ਜੋ ਵੀ ਕਰ ਰਿਹਾ ਉਹਨੂੰ ਵੀ ਵਧੀਆ ਤਰੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ, ਡਿਫਰੈਂਟ, ਕੁਛ ਵੱਖਰਾ ਜਿਹਾ, ਕੁਛ ਖੂਬਸੂਰਤ ਜਿਹਾ ਕਰੂੰਗਾ ਫਿਲਮਾਂ 'ਚ।
ਬਿਲਕੁਲ ਬਿਲਕੁਲ ਬਿਲਕੁਲ। ਸੋ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਡਰਾਮੇ ਵਾਲੀ ਰਿਲੀਜ਼ ਹੋ ਚੁੱਕੀ ਹੈ, ਵੱਖਰੀਆਂ ਜਿਹੜੀਆਂ ਹੁਣ ਫਿਲਮਾਂ ਆ ਰਹੀਆਂ ਨੇ ਉਹਨਾਂ ਨੂੰ ਬਹੁਤ ਵੱਖਰਾ ਜਿਹਾ ਕੰਸੈਪਟ ਆ।
Thank.
ਇਹ ਅਸੀਂ ਦੇਖਿਆ ਤਾਂ ਸਾਨੂੰ ਅਸੀਂ ਖੁਦ ਕਹਿ ਸਕਦੇ ਹਾਂ ਕਿ ਇੱਕ ਵੱਖਰੇ ਕੰਸੈਪਟ ਦੇ ਉੱਤੇ ਫਿਲਮ ਲੈ ਕੇ ਆਏ, ਦਿਲਾਂ ਨੂੰ ਛੂਹਣ ਵਾਲੀਆਂ ਗੱਲਾਂ ਨੇ। ਸੋ ਦਰਸ਼ਕਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਫਿਲਮ ਦੇਖਣ ਆਉਣ?
ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ, ਸਾਡੇ ਦਰਸ਼ਕ ਬਹੁਤ ਸੂਝਵਾਨ ਨੇ, ਬਹੁਤ ਪਿੱਕੀ ਨੇ, ਬਹੁਤ ਹਿਸਾਬ ਨਾਲ ਚੁਣਦੇ ਨੇ ਚੀਜ਼ਾਂ, ਤੇ ਹਮੇਸ਼ਾ ਪਿਆਰ ਦਿੱਤਾ ਇਹਨਾਂ ਨੇ, ਸਤਿਕਾਰ ਦਿੱਤਾ, ਸਪੋਰਟ ਕੀਤੀ ਹੈ, ਤੇ ਇਸ ਫਿਲਮ 'ਚ ਵੀ ਸਪੋਰਟ ਦੀ ਬਹੁਤ ਜ਼ਰੂਰਤ ਹੈ।
ਜੀ ਜੀ
ਇਹ ਫਿਲਮ 19 ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਮਤਲਬ ਕੱਲ੍ਹ ਤੋਂ ਫਿਰ ਸਿਨੇਮਿਆਂ 'ਚ ਲੱਗ ਜਾਣੀ ਵਰਲਡ ਵਾਈਡ।
ਜੀ,
ਤੇ ਖਾਸ ਤੌਰ ਤੇ ਸਾਰਿਆਂ ਦੇ ਦਿਲਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰੇ ਰਿਲੇਟ ਕਰ ਸਕਣ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਜਦੋਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਇਹ ਸਾਡੇ ਦਿਲ ਦੀ ਰੀਝ ਹੈ ਜੋ ਇਹਨਾਂ ਨੇ ਕਹੀ ਹੈ ਫਿਲਮ ਦੇ। ਸੋ ਜ਼ਰੂਰ ਜਾਇਓ ਜੀ ਫਿਲਮ ਦੇਖਣ ਪਰਿਵਾਰ ਦੇ ਨਾਲ, ਤੇ ਖੁਸ਼ ਰਹੋ, ਤੰਦਰੁਸਤ ਰਹੋ, ਮੌਜਾਂ ਮਾਣੋ, ਇੰਜੋਏ ਕਰੋ।
ਬਿਲਕੁਲ। Thank you so much ਭਾਜੀ। ਪਰ ਇੱਕ ਗੱਲ ਮੈਂ ਇਹ ਤੋਂ ਹਟ ਕੇ ਕਹਿਣਾ ਚਾਹੂੰਗਾ, ਇੱਕ ਤੁਹਾਡੇ ਬਾਰੇ ਨਾ ਰੀਸੈਂਟਲੀ ਇੱਕ ਸ਼ੂਟ ਦੇ ਉੱਤੇ ਮੈਂ ਗਿਆ ਤੇ ਉੱਥੇ ਮੈਨੂੰ ਗੱਲ ਸੁਣਨ ਨੂੰ ਮਿਲੀ, ਕਹਿੰਦੇ ਹਰੀਸ਼ ਜਿੱਦਾਂ ਬੋਲਦਾ ਜਾਂ ਜਿੱਦਾਂ ਗੱਲਾਂ ਕਰਦਾ ਨਾ, ਉਹਦੀ ਆਵਾਜ਼ ਇਸ ਤਰੀਕੇ ਦੀ ਆ, ਉਹਦੀ ਸਾਦਗੀ ਜਾਂ ਉਸ ਤਰੀਕੇ ਦਾ ਸੰਜੀਦਗੀ ਨਾਲ ਗੱਲ ਕਰਦੇ ਆ ਕਿ ਜੇ ਉਹ ਗੱਲ ਕਿਸੇ ਮਤਲਬ ਹੁੰਦੇ ਨੇ ਕਿ ਆਲਤੂ ਫਾਲਤੂ ਵੀ ਗੱਲ ਕਰਦਾ ਨਾ, ਉਹ ਇਹ ਲੱਗਦਾ ਕਿ ਯਾਰ ਬਹੁਤ ਡੂੰਘੀ ਜਿਹੀ ਕੋਈ ਗੱਲ ਕਰਕੇ ਗਿਆ, ਹੈ ਨਾ।
ਓਏ ਰੱਬਾ,
ਸੋ ਮਤਲਬ ਉਹ ਸਾਦਗੀ ਸਾਨੂੰ ਸਿਨੇਮਾ 'ਚ ਵੀ ਦਿਖਦੀ ਹੈ, ਤੁਹਾਡੀ ਰੀਅਲ ਲਾਈਫ ਦੇ ਵਿੱਚ ਵੀ ਦਿਖਦੀ ਹੈ। ਸੋ ਮੇਰੇ ਖਿਆਲ ਨਾਲ ਜਦੋਂ ਇੱਕ ਆਰਟਿਸਟ ਬਾਰੇ ਬਾਹਰ ਇੱਦਾਂ ਦੀਆਂ ਗੱਲਾਂ ਹੋਣ ਤਾਂ ਉਹ ਬਹੁਤ ਮਤਲਬ ਇੱਕ ਚੰਗੀ ਗੱਲ ਹੁੰਦੀ ਹੈ ਜਾਂ ਇੱਕ
ਮੈਂ ਬਲੈਸਡ ਹਾਂ, ਮੈਂ ਬਲੈਸਡ ਹਾਂ। ਮੈਂ ਸ਼ੁਕਰੀਆ ਅਦਾ ਹੀ ਕਰਦਾ, ਜਿੰਨਾ ਸ਼ੁਕਰੀਆ ਕਰਾਂ ਉਨਾ ਥੋੜ੍ਹਾ। ਮੈਂ ਕਰਜ਼ਦਾਰ ਹਾਂ ਸੱਚੀ।
ਜੀ।
Thank you so much, ਦਿਲੋਂ ਦਿਲੋਂ ਧੰਨਵਾਦ।
Thank you so much.